ਗੱਲ ਇਹ ਹੈ ਜੀ, ਅਸੀਂ ਸਾਰੇ ਅੱਜ ਇੱਕ ਐਨਓਸੀਆਂ ਮੁਤੱਲਕ ਆ, ਜਿਹੜੇ ਲੋਕਾਂ ਦੇ ਨਕਸ਼ੇ ਪਾਸ ਨਹੀਂ ਹੁੰਦੇ, ਉਹਦੇ ਮੁਤੱਲਕ ਅੱਜ ਅਸੀਂ ਪ੍ਰਧਾਨ ਜੀ ਨੂੰ ਮੰਗ ਪੱਤਰ ਦੇਣ ਆਏ ਹਾਂ। ਬਹੁਤ ਦੇਰ ਹੋ ਗਈ ਵੀ ਜਿਹੜੀਆਂ ਲੋਕਾਂ ਨੇ NOC ਅਪਲਾਈ ਕਰਦੇ ਨੇ ਆਨਲਾਈਨ, ਉਹ ਅਫਸਰਾਂ ਦੀ ਆਈਡੀ 'ਚ ਘੁੰਮੀ ਜਾਂਦੀ ਹੈ, ਨਾ ਉਹਨਾਂ ਦੇ ਨਕਸ਼ੇ ਪਾਸ ਹੋ ਰਹੇ ਪ੍ਰੋਪਰ ਤਰੀਕੇ ਨਾਲ, ਨਾ ਉਹਨਾਂ ਨੂੰ ਐਨਓਸੀਆਂ ਮਿਲ ਰਹੀਆਂ। ਉਹਨਾਂ ਕਰਕੇ ਉਹਨਾਂ ਦੇ ਅੱਗੇ ਜਿਹੜੀ ਕੋਈ ਕਿਸੇ ਨੇ ਕੋਈ ਚੀਜ਼ ਸੇਲ ਕਰਨੀ ਆ, ਉਹ ਰੁਕੀਆਂ ਪਈਆਂ। ਅਨਅਧਿਕਾਰਤ ਕਲੋਨੀਆਂ ਉਵੇਂ ਕੱਟੀਆਂ ਜਾ ਰਹੀਆਂ ਨੇ, ਉਹਨਾਂ ਤੇ ਕਿਸੇ ਤਰ੍ਹਾਂ ਦਾ ਇਹਨਾਂ ਵੱਲੋਂ ਅਫਸਰਾਂ ਵੱਲੋਂ ਸ਼ਿਕੰਜਾ ਨਹੀਂ ਕੱਟਿਆ ਜਾ ਰਿਹਾ ਕਰਿਆ ਜਾ ਰਿਹਾ ਤੇ ਜਿਹੜੇ ਲੋਕ ਆ ਵਿਚਾਰੇ ਦੋ ਵਿਸਵੇ ਦਾ ਪਲਾਟ ਲੈ ਲੈਂਦੇ ਨੇ, ਉਹਨਾਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ। ਸੋ ਸਾਡੀ ਪ੍ਰਧਾਨ ਜੀ ਨੂੰ ਬੇਨਤੀ ਹੈ ਵੀ ਇਹਨੂੰ ਆਉਣ ਵਾਲੇ ਸੋਮਵਾਰ ਤੱਕ ਲੋਕਾਂ ਦੀਆਂ ਐਨਓਸੀਆਂ ਵੀ ਖਤਮ ਕੀਤੀਆਂ ਜਾਣ, ਜਿਹੜੀਆਂ ਬਣਾ- ਬਣਦੇ ਪੈਸੇ ਜਮ੍ਹਾਂ ਕਰਾਏ ਜਾਣ, ਉਹਨਾਂ ਦੇ ਨਕਸ਼ੇ ਪਾਸ ਕੀਤੇ ਜਾਣ। ਜੇ ਸੋਮਵਾਰ ਤੱਕ ਤੋਂ ਬਾਅਦ ਵੀ ਅਫਸਰਸ਼ਾਹੀ ਆਪਣੀ ਮਨਮਰਜ਼ੀ ਕਰੂਗੀ ਤਾਂ ਅਸੀਂ ਲੋਕ ਲੋਕਾਂ ਦੇ ਹੱਕਾਂ ਲਈ ਧਰਨਾ ਲਾਉਣ ਲਈ ਮਜਬੂਰ ਹੋਵਾਂਗੇ।
ਇਹ ਆਪਾਂ
NOC ਦੇ ਪੈਸੇ ਆਪਾਂ ਡਿਸਾਈਡ ਕੀਤੇ ਹੋਏ, ਚਲੋ ਇੰਨੇ ਪੈਸੇ ਦੇ ਕੇ ਵੀ ਚਲੋ NOC ਇਸ਼ੂ ਕਰੋ। ਫਿਰ ਇਹ ਕਹਿ ਦਿੰਦੇ ਉਹਦੇ ਲੋਗਿਨ ਚੋਂ ਨਹੀਂ ਆਈ ਜੀ, ਉਹਦੇ ਲੋਗਿਨ ਚੋਂ। ਆਮ ਲੋਕਾਂ ਨੂੰ ਸਫਰ ਕਰਨਾ ਪੈ ਰਿਹਾ। ਦੇਖੋ, ਗਰੀਬ ਬੰਦੇ ਦੀ ਵੈਸੇ ਹੀ ਸੁਣਵਾਈ ਨਹੀਂ ਹੈਗੀ। ਉਹ ਪੈਸੇ ਭਰਾ ਕੇ ਕਿਵੇਂ ਜੋੜ ਕੇ ਪੈਸੇ NOC ਦੇ ਭਰਾਉਂਦੇ, ਤਾਂ ਵੀ ਕੋਈ ਸੁਣਵਾਈ ਨਹੀਂ ਹੈਗੀ ਜੀ। ਉਹ ਕਹਿ ਦਿੰਦੇ ਆ ਉਹ ਕਰੂਗਾ ਜੀ, ਉਹ ਕਹਿੰਦੇ ਆ ਉਹ ਕਰੂਗਾ, ਜਦ ਕਿ ਉਹ ਮਹੀਨਿਆਂ, ਦੋ ਮਹੀਨੇ, ਚਾਰ ਚਾਰ ਮਹੀਨੇ ਪਹਿਲਾਂ ਦੇ ਲੋਕੇ ਪੈਸੇ ਭਰਾਏ ਹੋਏ, ਉਹ ਆਪਣੇ ਵਾਰਡ ਛਾਲੀ ਮੇਰੇ ਵਾਰਡ 'ਚ ਧੱਕੇ ਖਾ ਰਹੇ ਨੇ, ਜਦ ਕਿ ਸੁਣਵਾਈ ਕੋਈ ਨਹੀਂ ਹੈ। ਉਹ ਜੇ ਅਸੀਂ ਕਰਦੇ ਆ, ਈਵਨ ਮੈਂ ਹੁਣ ਤੁਹਾਨੂੰ ਕੀ ਕਹਿੰਦਾ, ਮੈਨੂੰ ਬੜੀ ਸ਼ਰਮ ਆਉਂਦੀ ਹੈ, ਸਾਡੇ ਕੰਮ ਨਹੀਂ ਹੋ ਰਹੇ ਜੀ। ਇੱਕ ਬਤੌਰ ਇੱਕ ਐਮਸੀ ਦੇ ਕੰਮ ਵੀ ਇੱਥੇ ਨਹੀਂ ਹੋ ਰਹੇ ਜੀ।
ਬਿਲਕੁਲ, ਮੈਂ ਵੀ
ਅਸੀਂ ਜੇ ਇਹਨੂੰ ਅਸੀਂ ਕ- ਲੈਣੇ ਚਾਹੀਏ ਨਾ, ਸਾਡੀ ਵੀ ਕੋਈ ਸੁਣਵਾਈ ਨਹੀਂ ਹੈ ਜੀ।
ਇਹੀ
ਮੈਂ ਇੱਕ ਛੋਟਾ ਜਿਹਾ ਪਲਾਟ ਇੱਕ ਲਿੱਤਾ ਸੀਗਾ ਜੀ ਘਰਦਿਆਂ ਵਾਸਤੇ ਜੀ ਆਪਣੇ, ਚਲੋ ਵੀ ਚੱਲ ਔਖਾ ਸੌਖਾ ਲੈ ਲਿਆ ਜੀ, ਤੇ ਉਹਦੇ ਲਈ ਹਾਲੇ ਤੱਕ ਵੀ NOC ਨਹੀਂ ਮਿਲੀ ਜੀ। NOC ਕੀ ਰਜਿਸਟਰੀ ਨਹੀਂ ਹੋ ਰਹੀ ਜੀ, ਔਰ ਹੋ ਕਿਵੇਂ ਰਹੀਆਂ ਨੇ ਜੀ, ਇਹ ਸਭ ਨੂੰ ਪਤਾ ਜੀ ਕਿੱਦਾਂ ਕਿੱਦਾਂ ਕੀ ਕੀ ਹੋ ਰਿਹਾ ਜੀ।
ਤੇ
ਅ, ਸਾਡੇ ਸਾਰੇ ਕੌਂਸਲਰ ਭਰਾ ਇਕੱਠੇ ਹੋਏ ਆ। ਇਹ ਵਿਸ਼ੇਸ਼ ਮੰਗ ਪੱਤਰ ਅਸੀਂ ਅੱਜ ਦਿੱਤਾ ਹੈ, ਜਿਹਦੇ ਵਿੱਚ ਕਿ ਸਾਡੀ ਮੁੱਖ ਮੰਗਾਂ ਇਹ ਨੇ ਵੀ ਜਿਹੜਾ ਇਹਦੇ ਵਿੱਚ ਜਿਹੜੇ ਲੋਕਾਂ ਦੀਆਂ ਐਨਓਸੀਆਂ ਜਾਂ ਨਕਸ਼ੇ, ਜੋ ਐਨਓਸੀਆਂ ਜਾਂ ਨਕਸ਼ੇ ਪਾਸ ਵਾਸਤੇ ਲੋਕ ਉਰੇ ਦਰ-ਦਰ ਭਟਕ ਰਹੇ ਨੇ, ਉਹਨਾਂ ਦੇ ਲੋਕਾਂ ਦੀ ਦੁੱਖ ਤਕਲੀਫ ਨੂੰ ਦੇਖਦੇ ਹੋਏ ਅੱਜ ਅਸੀਂ ਆਪਣੇ ਅਲੱਗ-ਅਲੱਗ ਵਾਰਡਾਂ ਚੋਂ, ਅਲੱਗ-ਅਲੱਗ ਸਰ ਅ, ਸਰਕਾਰਾਂ ਚੋਂ, ਅਲੱਗ-ਅਲੱਗ ਪਾਰਟੀਆਂ ਚੋਂ ਅਸੀਂ ਅੱਜ ਸਾਰੇ ਇਸ ਇੱਕ ਸਟੇਜ ਤੇ ਇਕੱਠੇ ਹੋਏ ਹਾਂ, ਜਿਹਦੇ ਵਿੱਚ ਸਾਡਾ ਮੁੱਦਾ ਇਹੀ ਹੈ ਵੀ ਜਿਹੜੇ ਲੋਕ ਉਰੇ ਦਰ-ਦਰ ਭਟਕ ਰਹੇ ਨੇ, ਉਹਨਾਂ ਨੂੰ ਸਮੱਸਿਆ ਨੂੰ ਦੇ ਉਹਨਾਂ ਦੀ ਦੇ ਵੀ ਮੁੱਖ ਰੱਖਦੇ ਹੋਏ ਵੀ ਉਹਨਾਂ ਦੀ ਸਮੱਸਿਆ ਦਾ ਹੱਲ ਕਰਿਆ ਜਾਵੇ। ਜਿਹੜੇ ਉਰੇ ਬੈਠੇ ਨੇ ਅਫਸਰ, ਉਹ ਅ, ਮਹੀਨਾ ਮਹੀਨਾ ਲੋਕਾਂ ਦੀਆਂ ਦੋ ਦੋ ਮਹੀਨੇ ਫਾਈਲਾਂ ਨਹੀਂ ਕੱਢਦੇ, ਉਹਦੇ ਵਾਸਤੇ ਇਕੱਠੇ ਹੋਏ ਆ। ਤੇ ਸਾਡੇ ਵਾਰਡਾਂ ਦੇ ਵਿੱਚ ਜਿਹੜੇ ਚੱਲ ਰਹੇ ਕੰਮ ਨੇ, ਉਹਨਾਂ ਨੂੰ ਰੋਕਿਆ ਗਿਆ ਜਾਂ ਉਹ ਕੰਮ ਨਹੀਂ ਸਹੀ ਤਰੀਕੇ ਨਾਲ ਹੋ ਰਹੇ, ਉਹ ਕੰਮ ਦਰੁਸਤ ਕਰਾਉਣ ਵਾਸਤੇ ਇਕੱਠੇ ਹੋਏ ਆ। ਮੇਰੇ ਨਾਲ ਮੇਰੇ ਭਰਾ ਅ, ਰਾਹੁਲ ਸੋਫਤ ਜੀ ਵੀ ਆਏ ਨੇ, ਬਾਕੀ ਜਾਣਕਾਰੀ ਤੁਹਾਨੂੰ ਉਹ ਦੇ ਦੇਣਗੇ।
ਸ਼ਹਿਰ ਦੇ ਲੋਕਾਂ ਦੀਆਂ ਸਮੱਸਿਆ ਨੇ, ਅਸੀਂ ਪਰਸੋਂ ਵੀ ਐਮਈ ਸਾਹਿਬ ਨੂੰ ਕਹੀ ਇਹ ਗੱਲ ਵੀ ਜਿਹੜੇ ਦੋ ਦੋ ਵਿਸਵੇ ਵਾਲੇ ਦੇ ਮਕਾਨ ਨੇ, ਇਹ ਇਹ ਉੱਥੇ ਦਾ ਜਾ ਕੇ ਚਲੇ ਜਾਂਦੇ ਨੇ ਸਾਰੇ ਮੁਲਾਜ਼ਮ, ਉਹਨੂੰ ਤਾਂ ਜਾ ਕੇ ਧਮਕੀਆਂ ਦਿੰਦੇ ਨੇ ਵੀ ਮਕਾਨ ਢਾਹ ਦਾਂਗੇ। ਜਿਨ੍ਹਾਂ ਤੋਂ ਅਸੀਂ ਪੰਜਾਹ ਪੰਜਾਹ ਲੱਖ ਰੁਪਈਆ ਲੈਣਾ ਲੋਕਾਂ ਤੋਂ, ਕਰੋੜਾਂ ਦੀ ਜਗ੍ਹਾ ਦੱਬੀ ਫਿਰਦੇ ਨੇ, ਉਹਨਾਂ ਤੇ ਕੋਈ ਕਾਰਵਾਈ ਨਹੀਂ ਕਰਦੇ ਸਰਮਾਏਦਾਰ ਲੋਕਾਂ ਤੇ। ਉਦੋਂ ਬਾਅਦ ਅਸੀਂ ਇਹਨਾਂ ਵੀ ਅੱਗੇ ਵੀ ਇਹਨਾਂ ਨੂੰ ਕਹੀ ਇਹ ਗੱਲ ਵੀ ਜਿਹੜਾ ਸਾਡੇ ਜੀਪੀਐਸ ਤੋਂ ਸਕੂਲ ਤੋਂ ਲੈ ਕੇ ਆ ਰੇਤੇ ਵਾਲੇ ਸਿੱਟਣ ਲੱਗੇ, ਸਾਡੇ ਜਿਹੜੀ ਮਾਡਲ ਟਾਊਨ ਦੀ ਪੁਲੀ ਆ, ਅਸੀਂ ਉਧਰੋਂ ਆਪਣੀ ਸਾਈਡ ਇੱਧਰ ਲਾਉਣਾ ਹੁੰਦਾ, ਜਿੰਨਾ ਵੀ ਸਾਈਡ ਤੇ ਦਿੱਤਾ ਸਾਰਾ ਦੋਏ ਪਾਸੇ ਉਦੋਂ ਵੱਧ ਘੇਰਨ ਲੱਗੇ। ਇਹ ਆਹ ਟਰੱਕ ਨੇ, ਬੱਸ ਸਟੈਂਡ ਤੇ ਜਿਹੜੀ ਪੁਲੀ ਆ ਉਹ ਥੱਲੇ ਟਰੱਕ ਖੜੇ ਨੇ, ਉਧਰੋਂ ਆਵਾਜਾਈ ਦੇ ਥੱਲੇ ਉਹ ਆਉਂਦੇ ਨੇ ਲੋਕ, ਉਹਨਾਂ ਦੇ ਬਹੁਤ ਦਿੱਕਤ ਆ। ਅਸੀਂ ਪ੍ਰਧਾਨ ਜੀ ਨੂੰ ਅੱਜ ਇਹ ਗੱਲ ਕਹੀ ਹੈ ਵੀ ਪ੍ਰਸ਼ਾਸਨ ਇਹ ਕਾਹਤੇ ਨਹੀਂ ਦੇਖਦਾ? ਬੱਸ ਸਟੈਂਡ ਦੇ ਵਿੱਚ ਚਲੇ ਜਾਓ ਤੁਸੀਂ, ਇੰਨੇ ਟਰੱਕ ਭਰੇ ਖੜੇ ਨੇ ਲੋਹੇ ਦੇ, ਸਾਰੇ ਟਰੱਕੇ ਟਰੱਕ ਖੜੇ ਨੇ। ਇੰਨਾ ਅਸੀਂ ਗੱਲ ਕਹਿੰਦੇ ਹੋਏ ਐਮਈ ਸਾਹਿਬ ਨੂੰ ਔਰ ਈਓ ਸਾਹਿਬ ਨੂੰ, ਇਹ ਕਾਹ- ਇੱਥੇ ਕੋਈ ਇਹ ਰਹਿੰਦੇ ਨਹੀਂ, ਆਪਣੀ ਗੱਡੀ 'ਚ ਆਉਂਦੇ ਨੇ, ਹੂਟਰ ਮਾਰਦੇ ਆਪਣਾ ਨਿਕਲ ਜਾਂਦੇ ਨੇ, ਇਹਨਾਂ ਨੂੰ ਕੋਈ ਲੋਕਾਂ ਦੀ ਸਮੱਸਿਆ ਨਹੀਂ ਦੇਖਦੇ ਇਹ।
ਇਹ ਆਪਾਂ ਬਿਲਕੁਲ ਦੇਖਦੇ ਹਾਂ ਜੀ ਜੋ ਕਿਵੇਂ ਆਪਾਂ ਕੰਟਰੋਲ ਕਰਨ ਦੇ ਵਿੱਚ ਜਾ ਰਹੇ ਹਾਂ ਜੀ।
ਪਹਿਲਾਂ ਤਾਂ ਮੈਂ ਹੁਣੇ ਹੀ ਇਹਨਾਂ ਨੇ ਸਾਨੂੰ ਮੰਗ ਪੱਤਰ ਦਿੱਤਾ ਤੇ ਵਿਚਾਰ ਕਰਦੇ ਹਾਂ ਵੀ ਜੋ ਜਾਇਜ਼ ਮੰਗੀ, ਵੈਸੇ ਜੋ ਵੀ ਆ ਮੈਂ ਹੁਣੇ ਪੜ੍ਹਿਆ ਵੀ ਅਸੀਂ ਪਹਿਲ ਦੇ ਆਧਾਰ 'ਤੇ ਕਰਾਂਗੇ। ਸਾਡੇ ਭਰਾ ਨੇ ਸਾਰੇ, ਸਾਡੇ ਇਹ ਸ਼ਹਿਰ ਦੇ ਭਲਾ ਸੋਚਦੇ ਹਾਂ, ਅਸੀਂ ਵੀ ਸ਼ਹਿਰ ਦਾ ਭਲਾ ਸੋਚਦੇ ਹਾਂ। ਸਾਡੇ ਮਾਨਯੋਗ ਐਮ ਐਲ ਏ ਸਾਹਿਬ ਦੀ ਸ਼ਹਿਰ ਦੀ ਭਲਾਈ ਕਰਦੇ ਹਾਂ। ਵੈਸੇ ਤਾਂ N O C M L A ਸਾਹਿਬ ਨੇ ਕਹਿ ਤਾ ਵੀ ਖੋਲ੍ਹ ਦਿਓ ਤਕਰੀਬਨ, ਵੀ ਜੋ ਵੀ ਇਹ ਹੈ ਉਹਨੂੰ ਅ, ਇੱਥੇ ਹੀ ਨਿਬੇੜ ਲਿਆ ਜਾਊਗਾ ਘਰ 'ਚ ਹੀ ਆਪਣੇ। ਤੇ ਸੌ ਪਰਸੈਂਟ ਮਸਲਾ ਇਹ ਪਹਿਲਾਂ ਹੀ ਕੱਲ੍ਹ ਪਰਸੋਂ ਹੀ ਹੱਲ ਕਰਤਾ ਪਿਆ ਇਹ।
ਤੇ ਇੱਥੇ ਹੋਰ ਵੀ ਨੇ ਤੁਸੀਂ।
ਪੱਤਰਕਾਰ ਪਰਮਜੀਤ ਸਿੰਘ ਧੀਮਾਨ ਦੀ ਖਾਸ ਰਿਪੋਰਟ।